ਧੂਰੀ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਜੋਬਨਪ੍ਰੀਤ ਕੌਰ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਨਤੀਜਿਆਂ ਵਿੱਚ ਜ਼ਿਲ੍ਹਾ ਸੰਗਰੂਰ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਨਤੀਜਾ ਆਉਣ ਤੋਂ ਬਾਅਦ ਜੋਬਨਪ੍ਰੀਤ ਦੇ ਘਰ ਖੁਸ਼ੀਆਂ ਭਰਿਆ ਮਾਹੌਲ ਹੈ ਅਤੇ ਲੋਕ ਉਸ ਨੂੰ ਵਧਾਈਆਂ ਦੇ ਰਹੇ ਹਨ। ਇਸ ਖੁਸ਼ੀ ਮੌਕੇ ਜੋਬਨ ਦੇ ਮਾਤਾ-ਪਿਤਾ ਨੇ ਉਸ ਦਾ ਮੂੰਹ ਵੀ ਮਿੱਠਾ ਕਰਵਾਇਆ। ਜੋਬਨ ਦਾ ਕਹਿਣਾ ਹੈ ਕਿ ਉਸਨੇ ਦੇ ਟਿਊਸ਼ਨ ਨਹੀਂ ਲਈ, ਸਗੋਂ ਸਖਤ ਮਿਹਨਤ ਨਾਲ ਇਹ ਮੁਕਾਮ ਹਾਸਲ ਕੀਤਾ ਹੈ।
ਸਰ, ਮੇਰਾ ਨੇਮ ਜੋਬਨਪ੍ਰੀਤ ਕੌਰ ਹੈ, ਗਰਲਸ ਸੀਨੀਅਰ ਸੈਕੰਡਰੀ ਸਕੂਲ ਧੂਰੀ ਦੇ ਵਿੱਚ। ਸਰ, ਮੈਨੂੰ ਆਪਣੀ ਇਸ ਪ੍ਰਾਪਤੀ ਤੇ ਬਹੁਤ ਜ਼ਿਆਦਾ ਖੁਸ਼ੀ ਹੈ ਐਂਡ ਇਸ ਚੀਜ਼ ਨੂੰ ਅਚੀਵ ਕਰਨ ਦੇ ਲਈ ਮੈਂ ਬਹੁਤ ਸਾਲਾਂ ਤੋਂ ਹਾਰਡ ਵਰਕ ਵੀ ਕੀਤਾ ਹੈ। ਸੋ ਮੈਂ ਇਹੀ ਕਹੂੰਗੀ ਕਿ ਇਹ ਮੇਰੀ ਹਾਰਡ ਵਰਕ the and ਇੰਨੇ ਪੇਸ਼ੈਂਸ ਦਾ ਹੀ ਫਰੂਟ ਹੈ ਕਿ ਅੱਜ ਮੇਰੀ ਪੋਜੀਸ਼ਨ ਆਈ ਹੈ। ਨੋ ਸਰ, ਮੈਂ ਇਹ ਸਕੂਲ ਹੈ ਜਿਹੜਾ ਪਲੱਸ 1 ਦੇ ਵਿੱਚ ਜੁਆਇਨ ਕੀਤਾ। ਇਸ ਤੋਂ ਪਹਿਲਾਂ ਮੈਂ 10th Robin Model Senior Secondary School ਤੋਂ ਕੀਤੀ ਹੈ।
ਅੱਗੇ ਕੀ ਸੋਚ ਹੈ ਬੇਟਾ, ਕੀ ਬਣਨਾ ਤੁਸੀਂ ਅੱਗੇ ਭਵਿੱਖ ਦੇ ਵਿੱਚ ਜਾ ਕੇ?
ਸਰ, ਮੈਂ ਬੀਟੈਕ ਕਰਕੇ ਇੰਜੀਨੀਅਰ ਬਣਨਾ ਚਾਹੁੰਦੀ ਹਾਂ, ਚਾਹੇ ਫਿਰ ਉਹ ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਬਟ ਇੰਜੀਨੀਅਰਿੰਗ ਲਾਈਨ ਨੂੰ ਕੰਟੀਨਿਊ ਕਰਨਾ ਚਾਹੁੰਦੀ ਹਾਂ।
ਤੁਸੀਂ ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਦੇ ਜੋ ਵੀ ਗੋਲਸ ਨੇ, ਉਹਨਾਂ ਨੂੰ ਅਚੀਵ ਕਰਨ ਦੇ ਲਈ ਆਪਾਂ ਨੂੰ ਹਾਰਡ ਵਰਕ ਬਹੁਤ ਜ਼ਿਆਦਾ ਕਰਨਾ ਚਾਹੀਦਾ ਐਂਡ ਸੈਕੰਡਲੀ ਆਪਾਂ ਜੋ ਵੀ ਸਟਰੀਮ ਚੂਜ਼ ਕਰਨੀ ਹੈ, ਉਹ according to our interest choose ਕਰਨੀ ਚਾਹੀਦੀ ਹੈ। ਮਤਲਬ ਕਿਸੇ ਦੇ ਪ੍ਰੈਸ਼ਰ ਦੇ ਅੰਡਰ ਆ ਕੇ ਨਹੀਂ। ਅਗਰ ਆਪਾਂ ਇੰਟਰਸਟ ਦੇ ਨਾਲ ਕੋਈ ਵਰਕ ਕਰਾਂਗੇ ਤਾਂ ਜ਼ਰੂਰ ਆਪਾਂ ਨੂੰ ਉਸਦੇ ਰਿਜ਼ਲਟਸ ਮਿਲਣਗੇ ਐਂਡ ਆਪਾਂ ਨੂੰ ਆਪਣੀ ਸਟੱਡੀ ਨੂੰ ਥੋੜਾ ਸੀਰੀਅਸਲੀ ਲੈਣਾ ਚਾਹੀਦਾ।
ਕੋਈ ਟਿਊਸ਼ਨ ਵਗੈਰਾ ਵੀ ਲਿੱਤੀ ਹੈ?
ਨੋ ਸਰ, ਕੋਈ ਟਿਊਸ਼ਨ ਨਹੀਂ।
ਕਿੰਨਾ ਟਾਈਮ ਸਟੱਡੀ ਕਰਦੇ ਸੀਗੇ ਪੂਰੇ ਦਿਨ ਦੇ ਵਿੱਚ, ਰਾਤ 'ਚ?
ਸਰ, ਮਤਲਬ ਸਟੱਡੀ ਜਿੰਨਾ ਕੁ ਟੀਚਰ ਦਿੰਦੇ ਸੀ ਵਰਕ, ਉਹ ਕਰ ਲੈਂਦੇ ਸੀ ਐਂਡ ਬਾਕੀ ਆਪਦਾ ਐਕਸਟਰਾ ਰੱਖਿਆ ਹੋਇਆ ਸੀ ਕਿ ਅੱਜ ਇੰਨੇ ਟੌਪਿਕ ਕੰਪਲੀਟ ਕਰਨੇ, ਮਤਲਬ ਕੋਈ ਫਿਕਸ ਟਾਈਮਿੰਗ ਨਹੀਂ ਸੀ। ਸਰ, ਟੀਚਰਸ ਦਾ ਬਹੁਤ ਜ਼ਿਆਦਾ ਸਪੋਰਟ ਮਿਲਿਆ। ਜਦੋਂ ਮੈਂ 10th ਦੇ ਵਿੱਚ ਰੋਬਿਨ ਸਕੂਲ ਸੀ ਤਾਂ ਉੱਥੇ ਦੇ ਬਹੁਤ ਸਾਰੇ ਟੀਚਰ ਸੀ, ਸਾਰੇ ਈਵਨ ਕਿ ਟੀਚਰਸ ਸੀ, ਉਹਨਾਂ ਨੇ ਬਹੁਤ ਸਪੋਰਟ ਕੀਤਾ। ਮੈਂ ਉਹਨਾਂ ਦਾ ਨਾਂ ਲੈਣਾ ਚਾਹਾਂਗੀ, ਰੁਪਿੰਦਰ ma'am, Jagdev sir, Rajveer sir and ਬਾਕੀ ਸਾਡੇ ਹੋਰ ਟੀਚਰਸ, ਜਿਵੇਂ ਕਿ ਸਾਡੇ ਐਸਐਸ ਵਾਲੇ ਟੀਚਰ ਸੀ ਹਰਪ੍ਰੀਤ ਮੈਮ ਐਂਡ ਬਾਕੀ ਇਸ ਤੋਂ ਬਿਨਾਂ ਜੋ ਪਲੱਸ 1 ਪਲੱਸ 2 ਚ ਜਿੰਨਾ ਟੀਚਰਸ ਨੇ ਨਾ ਹਾਰਡ ਵਰਕ ਕੀਤਾ, ਉਹਨਾਂ ਨੇ ਮੈਨੂੰ ਐਕਸਟਰਾ ਬੁੱਕਸ ਤੱਕ ਦਿੱਤੀਆਂ ਪੜ੍ਹਨ ਦੇ ਲਈ। ਕੋਈ ਵੀ ਟਾਈਮ, ਐਟ ਐਨੀ ਟਾਈਮ ਉਹਨਾਂ ਨੇ ਕਿਹਾ ਕਿ ਅਗਰ ਕੋਈ ਟੌਪਿਕ ਨਹੀਂ ਸਮਝ ਆਉਂਦਾ, ਕਾਲ ਕਰਕੇ ਪੁੱਛ ਲਓ। ਸੋ ਇਸ ਲਈ ਮੈਂ ਉਹਨਾਂ ਸਾਰੇ ਟੀਚਰਸ ਨੂੰ thanks ਕਹਿਣਾ ਚਾਹੂੰਗੀ। Special thanks to Hitaishi ma'am, Shashi Bala ma'am and other all of our teachers, our math faculty, that is Jarnail sir, ਉਹਨਾਂ ਸਾਰਿਆਂ ਨੂੰ ਮੈਂ thanks ਕਹਿਣਾ ਚਾਹਾਂਗੀ।
ਤੁਹਾਡੇ ਪਾਪਾ ਕੀ ਕਰਦੇ ਨੇ ਬੇਟਾ?
Sir, he is a truck driver.
Okay, ਤੁਹਾਡੇ ਮਾਤਾ?
She is a housewife.
ਉਹਨਾਂ ਦਾ ਸਹਿਯੋਗ ਤੁਹਾਨੂੰ ਪੜ੍ਹਾਈ ਦੇ ਵਿੱਚ ਕਿੱਦਾਂ ਦਾ ਰਿਹਾ?
ਸਰ, ਹੁਣ ਇਸ ਤੋਂ ਪਹਿਲਾਂ ਮੇਰੇ 10th ਤੱਕ ਮੈਂ ਕਦੇ ਕੋਈ ਟਿਊਸ਼ਨ ਨਹੀਂ ਸੀ ਰੱਖੀ। ਮੈਨੂੰ ਜਿਹੜੇ ਸਾਰੇ ਸਬਜੈਕਟ ਸੀ, ਉਹ ਮੇਰੇ ਮਦਰ ਨੇ ਪੜ੍ਹਾਏ ਨੇ। ਮਤਲਬ ਉਹੀ ਮੇਰੇ ਟੈਸਟ ਲੈਂਦੇ ਸੀ, ਉਹੀ ਮੇਰੇ ਤੋਂ ਕੁਐਸਚਨ ਆਨਸਰ ਸੁਣਦੇ ਸੀ ਐਂਡ ਮਤਲਬ ਕਿ ਮੈਂ ਕਹੂੰਗੀ ਉਹਨਾਂ ਦੇ ਸਕੋਲਡ ਕਰਨ ਕਾਰਨ ਹੀ ਅੱਜ ਮੈਂ ਇੱਥੇ ਹਾਂ। ਮਤਲਬ ਮੈਂ ਕਈ ਵਾਰ ਮੇਰਾ ਪੜ੍ਹਨ ਨੂੰ ਦਿਲ ਨਹੀਂ ਸੀ ਕਰਦਾ ਤੇ ਮੇਰੇ ਮਦਰ ਹੀ ਮੈਨੂੰ ਸਕੋਲਡ ਕਰਦੇ ਸੀ ਕਿ ਨਹੀਂ, ਪੜ੍ਹ, ਪੜ੍ਹ। ਤਾਂ ਉਹਨਾਂ ਦੇ ਕਰਕੇ ਮੇਨ ਸਭ ਤੋਂ ਜ਼ਿਆਦਾ ਜਿਹੜਾ ਮੈਂ ਕਹੂੰਗੀ ਮੇਰੇ ਪੇਰੈਂਟਸ ਦਾ ਹੀ ਰੋਲ ਹੈ ਇਸ ਦੇ ਵਿੱਚ ਐਂਡ ਮੇਰੇ ਫਰੈਂਡਸ ਦਾ ਸਰ, ਕਿਉਂਕਿ ਕੰਪੀਟੀਸ਼ਨ ਬਹੁਤ ਵੱਡੀ ਚੀਜ਼ ਹੁੰਦੀ ਹੈ। ਅਗਰ ਲਾਈਫ 'ਚ ਕੰਪੀਟੀਸ਼ਨ ਨਹੀਂ ਹੈਗਾ ਤਾਂ ਆਪਾਂ ਇੱਥੇ ਤੱਕ ਨਹੀਂ ਆ ਸਕਦੇ। 10th ਤੱਕ ਮੈਨੂੰ ਬਹੁਤ ਜ਼ਿਆਦਾ ਕੰਪੀਟੀਸ਼ਨ ਮਿਲਿਆ, ਸ਼ਾਇਦ ਉਸ ਕੰਪੀਟੀਸ਼ਨ ਦਾ ਵੀ ਇੱਕ ਨਤੀਜਾ ਵੀ ਮੈਂ ਇੱਥੇ ਆ। ਮੈਨੂੰ ਹਮੇਸ਼ਾ ਰਹਿੰਦਾ ਸੀ ਵੀ ਮੈਂ ਆਪਣੇ ਫਰੈਂਡਸ ਤੋਂ ਅੱਗੇ ਨਿਕਲਾਂ ਤੇ ਆਪਣੇ ਫਰੈਂਡਸ ਤੋਂ ਅੱਗੇ ਨਿਕਲਦੇ ਨਿਕਲਦੇ ਮੈਂ ਕਹੂੰਗੀ ਅੱਜ ਮੈਂ ਇੱਥੇ ਪਹੁੰਚ ਗਈ। ਤਾਂ ਮੈਂ ਆਪਣੇ ਉਹਨਾਂ ਫਰੈਂਡਸ ਨੂੰ, that is Yashika Singla, Khushpreet Kaur, Sukhpreet Kaur, ਉਹਨਾਂ ਸਾਰਿਆਂ ਨੂੰ, ਭਾਵਨਾ ਤਿਵਾਰੀ, ਸਾਰਿਆਂ ਨੂੰ ਬਹੁਤ ਜ਼ਿਆਦਾ thanks ਕਹਿਣਾ ਚਾਹਾਂਗੀ ਜਿਨ੍ਹਾਂ ਨੇ ਇੰਨਾ ਕੰਪੀਟੀਸ਼ਨ ਦਿੱਤਾ।
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ। ਅਸੀਂ 13 ਸਾਲ ਤੋਂ ਇਹਦਾ ਇੰਤਜ਼ਾਰ ਕਰ ਰਹੇ ਸੀ। ਅਸੀਂ ਬੱਚੇ ਨੂੰ ਬਹੁਤ ਚੰਗੀ ਤਰ੍ਹਾਂ ਮਤਲਬ ਸਪੋਰਟ ਕਰਨਾ ਜੀ, ਮਾਹੌਲ ਦੇਣਾ ਪੜ੍ਹਨ ਵਾਲਾ ਬੱਚੇ ਨੂੰ, ਤੇ ਹਰ ਇੱਕ ਬੱਚੇ ਤੋਂ ਆ ਕੇ ਬੱਚੇ ਦੀ ਕਾਪੀ ਬੁੱਕ ਸਾਰਾ ਦੇਖਣਾ ਵੀ ਬੱਚਾ ਅੱਜ ਕੀ ਸਕੂਲ 'ਚ ਕਰਕੇ ਆਇਆ, ਕੀ ਨਹੀਂ ਕਰਕੇ ਆਇਆ, ਤੇ ਇਹਨੂੰ ਪੁੱਛਣਾ ਤੇ ਸਾਰਾ ਆਉਣ ਸਾਰ ਵੀ ਕਿਹੜਾ ਪੀਰੀਅਡ ਲੱਗਿਆ ਸੀ, ਕਿਹੜਾ ਨਹੀਂ ਲੱਗਿਆ, ਤੇ ਫਿਰ ਇਹਨੂੰ ਸਪੋਰਟ ਕਰਨਾ ਉਹ ਕਰਕੇ ਬੱਚੇ ਨੂੰ, ਤੇ ਟੀਚਰ ਨੂੰ ਵੀ ਕਹਿਣਾ ਫਿਰ ਵੀ ਮੈਡਮ ਤੁਸੀਂ ਇੱਦਾਂ ਕਰਵਾਓ ਬੱਚੇ ਨੂੰ, ਸਾਡੇ ਨੂੰ ਇੱਦਾਂ ਸਮਝ ਨਹੀਂ ਆਉਂਦਾ ਹੈਗਾ। ਤਾਂ ਕਰਕੇ ਅੱਜ ਸਾਡਾ ਬੱਚਾ ਇਸ ਪੋਜੀਸ਼ਨ 'ਤੇ ਪਹੁੰਚ ਗਿਆ ਜੀ। ਪੜ੍ਹਾਈ ਨੂੰ ਜੇ ਸੀਰੀਅਸ ਰਹਿਣਾ, ਮਤਲਬ ਸਭ ਤੋਂ ਵੱਧ ਮਾਤਾ ਪਿਤਾ ਦੀ ਸਹਿਯੋਗ ਹੁੰਦਾ ਜੀ। ਜੇ ਮਾਤਾ ਪਿਤਾ ਘਰ ਤੋਂ ਸਹਿਯੋਗ ਦੇਣਗੇ ਤਾਂ ਟੀਚਰ ਦਿੰਦੇ ਨੇ ਜੀ। ਜੇ ਮਾਤਾ ਪਿਤਾ ਨਹੀਂ ਘਰ ਤੋਂ ਸਹਿਯੋਗ ਦਿੰਦੇ ਤਾਂ ਫਿਰ ਟੀਚਰ ਵੀ ਨਹੀਂ ਦਿੰਦੇ ਹੈਗੇ ਜੀ ਅੱਗੇ ਜੀ। ਅਸੀਂ ਕਦੇ ਬੱਚਾ ਟਿਊਸ਼ਨ 'ਤੇ ਨਹੀਂ ਲਾਇਆ, ਕਦੇ ਵੀ ਭੇਜਿਆ ਟਿਊਸ਼ਨ 'ਤੇ ਅੱਜ ਤੱਕ। ਅਸੀਂ ਆਪਣੇ ਆਪੇ ਬੱਚੇ ਨੂੰ ਗਾਈਡ ਕੀਤਾ ਇੱਥੇ ਤੱਕ ਪੋਜੀਸ਼ਨ ਲਿਆਉਣ ਤੱਕ। ਨਹੀਂ ਜੀ, ਕਦੀ ਵੀ ਬਸ ਬੱਚੇ ਹੋ ਵੀ ਜਾਂਦੇ ਨੇ, ਕਹਿਣਾ ਵੀ ਪੈਂਦਾ, ਪਰ ਅਸੀਂ ਕਦੇ ਬੱਚੇ ਨੂੰ ਟੈਨਸ਼ਨ ਨਹੀਂ ਜੀ ਲੈਣ ਦਿੱਤੀ ਵੀ ਪੜ੍ਹਾਈ ਦੀ ਟੈਨਸ਼ਨ ਲਵੋ ਜਾਂ ਉਹ ਲਵੋ, ਨਹੀਂ।